ਹਾਂਜੀ।
ਨੈਸ਼ਨਲ ਆਕੂਪੇਸ਼ਨ ਲਿਸਟ ਜਿਹੜੀ ਹੈਗੀ ਆ, ਇਸ ਦੇ ਬਾਰੇ ਗੱਲ ਕਰਦੇ ਹਾਂ।
ਸੋ ਐਨ ਓ ਐਲ ਜਿਹੜੀ ਨੈਸ਼ਨਲ ਆਕੂਪੇਸ਼ਨ ਲਿਸਟ ਹੈ, ਹੌਲੀ ਹੌਲੀ ਰਿਪਲੇਸ ਕਰਨੀ ਹੈ ਐਨਸਕੋ ਨੂੰ।
ਹੂੰ
ਇਸ ਟਾਈਮ ਤੇ ਉਹ ਵਰਕ ਵੀਜ਼ਾ ਤੇ ਫੋਕਸ ਕਰ ਰਹੇ ਨੇ, ਵਰਕ ਵੀਜ਼ਾ ਦੇ ਵਿੱਚ ਉਹ ਰਿਪਲੇਸ ਕਰਨਗੇ।
ਜੀ।
ਉਹਦੇ 'ਚ ਜਿਹੜੀ ਗੁੱਡ ਨਿਊਜ਼ ਹੈਗੀ ਹੈ, ਉਹ ਕਾਫੀ ਫਾਰਮ, ਹਾਰਟੀਕਲਚਰ, ਇਹਨਾਂ ਵਰਕਰਸ ਵਾਸਤੇ ਹੈਗੀ ਹੈ।
ਹੂੰ ਇਸ ਜਿਹੜੀ ਕੈਟ ਇਸ ਕੈਟਾਗਰੀ ਦਾ ਜਾਂ ਇਸ ਲਿਸਟ ਦਾ ਕਿਹਨੂੰ ਫਾਇਦਾ ਜ਼ਿਆਦਾ ਆ?
ਇਹ ਉਹਨਾਂ ਨੂੰ ਫਾਇਦਾ ਹੈ ਆਫ ਕੋਰਸ ਜਿਹੜੀ ਵੀ ਆਕੂਪੇਸ਼ਨ ਉਹਦੇ ਤੇ ਹੋਏਗੀ ਤੇ ਪਲੱਸ ਜਿਨ੍ਹਾਂ ਕੋਲ ਰਿਕੁਆਇਰਡ ਵਰਕ ਐਕਸਪੀਰੀਅੰਸ ਹੈ।
ਹੂੰ ਹੂੰ ਤੇ ਰੈਜ਼ੀਡੈਂਸੀ ਦੇ ਇਸ ਦੇ ਵਿੱਚ ਕੀ ਕੀ ਚਾਂਸਸ ਨੇ?
ਇਹ ਆਫ ਕੋਰਸ ਰੈਜ਼ੀਡੈਂਸੀ ਦੇ ਵਿੱਚ ਵੀ ਹਾਇਰ ਸਕਿੱਲ 'ਚ ਅੱਗੇ ਜਾ ਕੇ ਰੈਕੋਗਨਾਈਜ਼ ਹੋਣਗੀਆਂ, ਪਰ ਇਸ ਟਾਈਮ ਤੇ ਨਹੀਂ ਹੈਗੀਆਂ।
ਜੀ। New Zealand ਦੇ ਵਿੱਚ ਇਸ ਸਮੇਂ ਬਹੁਤ ਸਾਰੇ ਜਿਹੜੇ ਅਕ੍ਰੈਡਿਟਡ ਵਰਕ ਵੀਜ਼ਾ ਤੇ ਕੰਮ ਕਰ ਰਹੇ ਨੇ, ਉਹਨਾਂ ਦੇ ਵੀਜ਼ੇ ਖਤਮ ਹੋਣ ਵਾਲੇ ਨੇ, ਉਹਨਾਂ ਦੇ ਲਈ ਕੀ ਆਪਸ਼ਨਸ ਹੈਗੀਆਂ ਨੇ ਅੱਗੇ?
ਹਾਂਜੀ ਹਾਂਜੀ। ਉਸ ਕੇਸ 'ਚ ਕਈ ਲੋਕਾਂ ਨੂੰ ਅਪ ਸਕਿੱਲ ਵੀ ਕਰਨਾ ਪਏਗਾ ਕਿ ਜਿਵੇਂ ਹਾਇਰ ਲੈਵਲ ਦੀ ਕੁਆਲੀਫਿਕੇਸ਼ਨ ਉਹ ਓਬਟੇਨ ਕਰ ਲੈਣ, ਪਰ ਲੋਅਰ ਸਕਿੱਲ ਦੇ ਵਿੱਚ ਜਿਹੜਾ ਹੈ ਉਹ ਅੱਗੇ ਪੋਸੀਬਿਲਿਟੀ ਜਿਹੜੀ ਹੈ ਉਹ ਨਹੀਂ ਹੋ ਸਕਦੀ।
ਹੂੰ ਜੀ। ਕਲਚਰਲੀ ਅਰੇਂਜ ਮੈਰਿਜਸ, ਇਹ ਵੀਜ਼ੇ, ਇਹਦੇ ਬਾਰੇ ਜ਼ਰੂਰ ਚਾਨਣ ਜ਼ਰੂਰ ਪਾਓ ਜੀ।
ਆਪਣੇ India ਵਰਗੀਆਂ ਕੰਟਰੀਜ਼ ਵਾਸਤੇ ਇੰਟੈਂਡਡ ਨਹੀਂ ਹੈਗੇ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਜੱਸੀ ਕੌਰ ਤੇ ਸਾਡੇ ਸਟੂਡੀਓ ਦੇ ਵਿੱਚ ਅੱਜ ਖਾਸ ਮਹਿਮਾਨ ਇੱਕ ਵਾਰੀ ਫਿਰ ਤੋਂ ਹਾਜ਼ਰ ਹੋ ਚੁੱਕੇ ਨੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕੁਝ ਖਾਸ ਜਾਣਕਾਰੀਆਂ ਲੈ ਕੇ ਤੁਹਾਡੇ ਸਾਰਿਆਂ ਦੇ ਲਈ। ਸਵਾਗਤ ਹੈ Sukhpreet ਜੀ Zenith Immigration ਤੋਂ। ਸਤਿ ਸ਼੍ਰੀ ਅਕਾਲ Sukhpreet, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, thank you for inviting.
ਅੱਛਾ Sukhpreet, sorry, so thank you so much for coming ਤੇ ਇੱਕ ਵਾਰੀ ਫਿਰ ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀਆਂ ਦੇਣ ਆਏ ਹੋ।
Yes.
ਐਂਡ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਐਨ ਓ ਐਲ ਦੀ, ਨੈਸ਼ਨਲ ਆਕੂਪੇਸ਼ਨ ਲਿਸਟ ਜਿਹੜੀ ਹੈਗੀ ਆ, ਇਸ ਦੇ ਬਾਰੇ ਗੱਲ ਕਰਦੇ ਹਾਂ।
ਹਾਂਜੀ
ਕਾਫੀ ਸਾਰੀਆਂ ਜਿਹੜੇ ਸਵਾਲ ਲੋਕੀ ਪੁੱਛਦੇ ਆ ਕਿ ਐਡਵਾਈਜ਼ਰਸ ਨੂੰ ਇਹ ਪੁੱਛਿਆ ਜਾਵੇ ਇਹਦੇ ਬਾਰੇ ਕੀ ਹੈ, ਇਸ ਦੀਆਂ ਡਿਟੇਲਸ ਪਲੀਜ਼ ਇੱਕ ਵਾਰੀ ਤੁਸੀਂ ਜ਼ਰੂਰ ਦੱਸ ਦਿਓ।
ਹਾਂਜੀ। ਸੋ ਐਨ ਓ ਐਲ ਜਿਹੜੀ ਨੈਸ਼ਨਲ ਆਕੂਪੇਸ਼ਨ ਲਿਸਟ ਹੈ, ਹੌਲੀ ਹੌਲੀ ਰਿਪਲੇਸ ਕਰਨੀ ਹੈ ਐਨਸਕੋ ਨੂੰ।
ਹੂੰ
ਇਸ ਟਾਈਮ ਤੇ ਉਹ ਵਰਕ ਵੀਜ਼ਾ ਤੇ ਫੋਕਸ ਕਰ ਰਹੇ ਨੇ, ਵਰਕ ਵੀਜ਼ਾ ਦੇ ਵਿੱਚ ਉਹ ਰਿਪਲੇਸ ਕਰਨਗੇ।
ਜੀ।
ਤੇ ਉਹਦੇ 'ਚ ਸਤਾਸੀ ਆਕੂਪੇਸ਼ਨਸ ਜਿਹੜੀਆਂ ਕਿ ਲੋਅਰ ਸਕਿੱਲ ਸੀਗੀਆਂ, ਸਕਿੱਲ ਲੈਵਲ ਫੋਰ ਜਾਂ ਪੰਜ ਸੀਗੀਆਂ, ਉਹ ਹੁਣ ਹਾਇਰ ਸਕਿੱਲ ਲੈਵਲ 'ਚ ਆ ਗਈਆਂ।
ਹੂੰ ਜੀ।
ਤੇ ਉਹਦੇ 'ਚ ਜਿਨ੍ਹਾਂ ਦੇ ਜਿਵੇਂ ਮੈਕਸੀਮਮ ਕੰਟੀਨਿਊ ਸਟੇ ਤਿੰਨ ਸਾਲ ਦਾ ਸੀਗਾ, ਉਹ ਪੰਜ ਸਾਲ ਦਾ ਹੋ ਸਕਦਾ ਹੈ।
ਹੂੰ
ਜਾਂ ਜਿਹੜੇ ਲੋਕ ਉਹਨਾਂ ਆਕੂਪੇਸ਼ਨਸ 'ਚ ਸੀ ਪਹਿਲੇ ਤੇ ਉਹ ਸਪੋਰਟ ਨਹੀਂ ਸੀ ਕਰ ਸਕਦੇ ਫੈਮਿਲੀ ਨੂੰ, ਹੁਣ ਉਹ ਸਪੋਰਟ ਕਰ ਸਕਦੇ ਨੇ।
ਹੂੰ ਜੀ ਜੀ।
ਉਹਦੇ 'ਚ ਜਿਹੜੀ ਗੁੱਡ ਨਿਊਜ਼ ਹੈਗੀ ਹੈ, ਉਹ ਕਾਫੀ ਫਾਰਮ, ਹਾਰਟੀਕਲਚਰ, ਇਹਨਾਂ ਵਰਕਰਸ ਵਾਸਤੇ ਹੈਗੀ ਹੈ, ਕਿਉਂਕਿ ਉਹਦੇ 'ਚ ਬਹੁਤ ਆਕੂਪੇਸ਼ਨਸ ਹੈਗੀਆਂ।
ਹੂੰ
ਜਿਵੇਂ ਕੋਈ ਬਾਹਰ ਆਊਟਸਾਈਡ ਫਾਰਮ 'ਤੇ ਸੁਪਰਵਾਈਜ਼ ਕਰਦਾ ਸੀਗਾ, ਮਤਲਬ ਉਹਨਾਂ ਉਹ ਉਹ ਇੱਦਾਂ ਨਹੀਂ, ਉਹ ਆਪਾਂ ਮੈਨੇਜਰ ਦੇ ਅੰਡਰ ਨਹੀਂ ਆਪਾਂ ਪਾ ਸਕਦੇ, ਕਿਉਂਕਿ ਉਹ ਮੈਨੇਜ ਨਹੀਂ ਕਰਦੇ, ਉਹ ਸਿਰਫ ਸੁਪਰਵਾਈਜ਼ ਕਰਦੇ ਨੇ ਸਟਾਫ ਨੂੰ ਫਾਰਮਿੰਗ ਬਾਹਰ ਆਊਟਸਾਈਡ ਏਰੀਆ ਦੇ ਵਿੱਚ ਜਾਂ ਇਨਡੋਰ ਕ੍ਰੌਪ ਪ੍ਰੋਡਕਸ਼ਨ ਦੇ ਵਿੱਚ ਸੁਪਰਵਾਈਜ਼ ਕਰਦੇ ਸੀ।
ਹੂੰ ਹੂੰ ਜੀ। ਹੂੰ ਜੀ ਜੀ ਜੀ।
ਹੁਣ ਉਹ ਆਕੂਪੇਸ਼ਨ ਜਿਹੜੀ ਹਾਇਰ ਸਕਿੱਲ, ਉਹ ਆਕੂਪੇਸ਼ਨ ਹਾਇਰ ਸਕਿੱਲ ਦੇ ਵਿੱਚ ਆ ਗਈਆਂ।
ਹੂੰ
ਉਹਦੇ 'ਚ ਇੰਪਲੋਇਰ ਨੂੰ ਜੋਬ ਚੈੱਕ ਨਵਾਂ ਪਾਉਣਾ ਪੈਣਾ ਅਤੇ ਜੋਬ ਚੈੱਕ ਦੇ ਵਿੱਚ ਜਿਹੜੀ ਰਿਕੁਆਇਰਮੈਂਟਸ ਚਾਹੀਦੀ ਹੈ, ਜਿਹੜੀ ਇਹ ਹਾਇਰ ਸਕਿੱਲ ਰੈਕੋਗਨਾਈਜ਼ ਹੋਣ ਲਈ ਰਿਕੁਆਇਰਮੈਂਟ ਚਾਹੀਦੀਆਂ, ਉਹ ਚਾਹੀਦੀਆਂ ਤਿੰਨ ਸਾਲ ਦਾ ਐਕਸਪੀਰੀਅੰਸ ਜਾਂ ਲੈਵਲ ਫੋਰ ਦੀ ਰੈਲੇਵੈਂਟ ਕੁਆਲੀਫਿਕੇਸ਼ਨ।
ਹੂੰ ਜੀ। ਹੂੰ
ਸੋ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਸੁਪਰਵਾਈਜ਼ਰ ਹੋ ਜਾਂ ਪ੍ਰੋਡਕਸ਼ਨ ਨੂੰ ਸੁਪਰਵਾਈਜ਼ ਕਰ ਰਹੇ ਹੋ, ਇਨਡੋਰ, ਆਊਟਡੋਰ, ਪਰ ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਨਹੀਂ ਹੈ, ਲੈਵਲ ਫੋਰ ਦੀ ਕੁਆਲੀਫਿਕੇਸ਼ਨ ਨਹੀਂ ਹੈ, ਤੇ ਫਿਰ ਤੁਸੀਂ ਉਸ ਕੈਟਾਗਰੀ ਦੇ ਅੰਡਰ ਨਹੀਂ ਪਾ ਸਕਦੇ।
ਹੂੰ ਹੂੰ ਹੂੰ
ਬਟ ਅਦਰਵਾਈਜ਼ ਜਿਵੇਂ ਲੋਕਾਂ ਦੇ ਆਪਣੇ ਐਪਲੀਕੈਂਟਸ ਦੇ ਤਿੰਨ ਸਾਲ ਦੇ ਵੀਜ਼ੇ ਲੱਗੇ ਸੀ, ਤਿੰਨ ਸਾਲ ਦੇ ਖਤਮ ਹੋਣ ਵਾਲੇ ਨੇ ਤੇ ਤਿੰਨ ਸਾਲ ਦਾ ਉਹਨਾਂ ਦਾ ਐਕਸਪੀਰੀਅੰਸ ਹੋ ਗਿਆ ਫਾਰਮਿੰਗ ਦੇ ਵਿੱਚ, ਤੇ ਉਹ ਅੱਗੇ ਆਪਣਾ ਮੂਵ ਅਪ ਕਰ ਸਕਦੇ ਨੇ ਇਹ supervisory, crop production, harvesting, indoor crop production, ਇਹਨਾਂ ਕੈਟਾਗਰੀਜ਼ ਦੇ ਵਿੱਚ।
ਹੂੰ ਜੀ ਜੀ ਹੂੰ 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 ਸੋ ਸਤਾਸੀ ਤੁਸੀਂ ਕਿਹਾ ਕਿ ਸਤਾਸੀ ਕੈਟਾਗਰੀਜ਼ ਜਿਹੜੀਆਂ ਹੈਗੀਆਂ ਨੇ ਐਨ ਓ ਐਲ ਦੇ ਵਿੱਚ, ਜਿਹੜੀ ਤੁਸੀਂ ਡਿਟੇਲਸ ਇਮੀਗ੍ਰੇਸ਼ਨ New Zealand ਦੀ ਵੈਬਸਾਈਟ ਤੋਂ ਵੀ ਲੈ ਸਕਦੇ ਹੋ।
ਹਾਂਜੀ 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 ਹਾਂਜੀ।
ਅੱਛਾ, ਕਿ ਕਿਹਨਾਂ ਨੂੰ ਜ਼ਿਆਦਾ ਫਾਇਦਾ ਆ ਕਿ ਇਸ ਜਿਹੜੀ ਕੈਟ ਇਸ ਕੈਟਾਗਰੀ ਦਾ ਜਾਂ ਇਸ ਲਿਸਟ ਦਾ ਕਿਹਨੂੰ ਫਾਇਦਾ ਜ਼ਿਆਦਾ ਆ?
ਇਹ ਉਹਨਾਂ ਨੂੰ ਫਾਇਦਾ ਹੈ ਆਫ ਕੋਰਸ ਜਿਹੜੀ ਵੀ ਓਕੂਪੇਸ਼ਨ ਉਹਦੇ 'ਤੇ ਹੋਏਗੀ ਤੇ ਪਲੱਸ ਜਿਨ੍ਹਾਂ ਕੋਲ ਰਿਕੁਆਇਰਡ ਵਰਕ ਐਕਸਪੀਰੀਅੰਸ ਹੈ।
ਹੂੰ ਹੂੰ
ਜੇ ਕੋਈ ਹੁਣ ਇੱਕਦਮ ਚਾਹੇ ਕਿ ਉਹ ਮੂਵ ਔਨ ਹੋ ਜਾਣ, ਕਿ ਉਹ ਕੰਮ ਕਰ ਰਹੇ ਨੇ ਰਿਟੇਲ ਦੇ ਵਿੱਚ ਤੇ ਉਹ ਹੁਣ ਮੂਵ ਔਨ ਹੋ ਜਾਣ ਫਾਰਮਿੰਗ ਦੇ ਵਿੱਚ, ਹੋਰਟੀਕਲਚਰ ਦੇ ਵਿੱਚ, ਤੇ ਉਹ ਪੋਸੀਬਲ ਨਹੀਂ ਹੋ ਸਕਦਾ ਜਿਨ੍ਹਾਂ ਨੂੰ ਆਲਰੇਡੀ ਐਕਸਪੀਰੀਅੰਸ ਹੈ।
ਹੂੰ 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 ਹੂੰ
ਹੁਣ ਅਸੀਂ ਐਕਸਪੀਰੀਅੰਸ ਜਿਹੜਾ ਹੈ ਉਹ ਜਿਵੇਂ ਕਿਸੇ ਦੀ ਫਾਰਮਿੰਗ ਲੈਂਡ ਹੈ, ਆਪਣੇ Punjab ਦੇ ਵਿੱਚ ਕਿਸੇ ਦੀ ਫਾਰਮਿੰਗ ਲੈਂਡ ਹੈ, ਉਹਨਾਂ ਦੇ ਨਾਮ 'ਤੇ ਜੇ ਫਾਰਮ ਹੈ, ਉਹਨਾਂ ਦੇ ਨਾਮ 'ਤੇ ਜਿਵੇਂ ਉਹਨਾਂ ਨੇ ਆਪਣੇ ਰੋਅ ਮਟੀਰੀਅਲਸ ਬਾਏ ਕੀਤੇ ਸੀਗੇ, ਸੀਡ ਬਾਏ ਕੀਤੇ, ਪੈਸਟੀਸਾਈਡ, ਇਨਸੈਕਟੀਸਾਈਡ ਬਾਏ ਕੀਤੇ, ਰਿਸੀਟਸ ਹੈਗੀਆਂ ਉਹਨਾਂ ਦੇ ਨਾਮ 'ਤੇ।
ਹੂੰ ਜੀ। ਹੂੰ ਜੀ। ਹੂੰ ਹੂੰ
ਜਿਨ੍ਹਾਂ ਕੋਲ ਐਕਸਪੀਰੀਅੰਸ ਹੈ, ਲੈਂਡ ਹੈਗੀ, ਆਪਣੀ ਜ਼ਮੀਨ ਹੈਗੀ ਹੈ Punjab ਦੇ ਵਿੱਚ, ਉਹਨਾਂ ਦੇ ਵੀ ਅਸੀਂ ਚਾਹੇ ਕੋਈ ਅਦਰਵਾਈਜ਼ ਕਮਰਸ਼ੀਅਲ ਐਕਸਪੀਰੀਅੰਸ ਨਹੀਂ ਹੈਗਾ ਤੇ ਉਹਨਾਂ ਦੇ ਵੀ ਵੀਜ਼ੇ ਜਿਹੜੇ ਹੈ ਉਹ ਲੱਗ ਜਾਂਦੇ ਨੇ ਇਹ ਫਾਰਮਿੰਗ ਦੇ ਵਿੱਚ, ਪਰ ਤੁਹਾਡੇ ਕੋਲ ਸੋਲਿਡ ਐਵੀਡੈਂਸ ਹੋਣੇ ਚਾਹੀਦੇ ਨੇ।
ਹੂੰ ਹੂੰ ਜੀ ਜੀ। ਸੋ India ਤੋਂ ਵੀ ਤੁਸੀਂ ਡਾਇਰੈਕਟ ਵੀਜ਼ਾ ਇਸ ਕੈਟਾਗਰੀ ਦੇ ਵਿੱਚ ਲਗਵਾ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਮ- ਮਤਲਬ ਉਹੀ ਕਿ ਤੁਹਾਡੇ ਕੋਲ ਸੋਲਿਡ ਪ੍ਰੂਫ ਹੋਣੇ ਚਾਹੀਦੇ ਆ ਕਿ ਤੁਸੀਂ ਇਸ ਫੀਲਡ ਦੇ ਵਿੱਚ ਜਾਣ ਜਾਣਕਾਰ ਹੈਗੀ ਆ, ਤੁਹਾਨੂੰ ਜਾਣਕਾਰੀ ਹੈਗੀ ਆ।
ਹਾਂਜੀ ਹਾਂਜੀ। ਜੇ ਤੁਸੀਂ ਫਾਰਮਿੰਗ 'ਚ ਮੂਵ ਹੋਣਾ ਹੈ, ਪਰ ਉਹਦੇ 'ਚ ਸਭ ਤੋਂ ਬੈਸਟ ਇਹ ਰਹਿੰਦਾ ਕਿ ਜ਼ਮੀਨ ਤੁਹਾਡੇ ਨਾਮ 'ਤੇ ਹੋਏ, ਜਿਵੇਂ ਤੁਹਾਡੇ ਫਾਦਰ ਪੇਰੈਂਟਸ ਦੇ ਨਾਮ 'ਤੇ ਨਾ ਹੋਏ ਜ਼ਮੀਨ, ਜੇ ਖੇਤੀਬਾੜੀ ਵਾਲੀ ਤੁਹਾਡੇ ਨਾਮ 'ਤੇ ਹੈ ਉਹ ਬੈਸਟ ਹੈ।
ਹੂੰ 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 ਜੀ।
ਪਰ ਜੇ ਤੁਹਾਡੇ ਨਾਮ 'ਤੇ ਨਹੀਂ ਹੈਗੀ, ਪਰ ਫਿਰ ਵੀ ਤੁਸੀਂ ਫਾਰਮਿੰਗ ਦੇ ਵਿੱਚ ਹੈਲਪ ਕਰਦੇ ਸੀ, ਜੇ ਫੋਰਮ ਜਾਂ ਬਾਕੀ ਚੀਜ਼ਾਂ ਤੁਹਾਡੇ ਨਾਮ 'ਤੇ ਹੈ, ਤੇ ਉਹ ਉਹਦੇ 'ਚ ਵੀ ਆਪਾਂ ਐਕਸਪੀਰੀਅੰਸ ਜਿਹੜਾ ਉਹ ਕਾਊਂਟ ਕਰਵਾ ਲਈਦਾ।
ਹੂੰ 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 ਤੇ ਰੈਜ਼ੀਡੈਂਸੀ ਦੇ ਇਸ ਦੇ ਵਿੱਚ ਕੀ ਕੀ ਚਾਂਸਸ ਨੇ?
ਇਹ ਆਫ ਕੋਰਸ ਰੈਜ਼ੀਡੈਂਸੀ ਦੇ ਵਿੱਚ ਵੀ ਹਾਇਰ ਸਕਿੱਲ 'ਚ ਅੱਗੇ ਜਾ ਕੇ ਰੈਕੋਗਨਾਈਜ਼ ਹੋਣਗੀਆਂ, ਪਰ ਇਸ ਟਾਈਮ 'ਤੇ ਨਹੀਂ ਹੈਗੀਆਂ।
ਜੀ। ਹੂੰ
ਤੇ ਉਹਦੇ 'ਚ ਜਿਵੇਂ ਪਾਥਵੇ ਨੇ ਟ੍ਰੇਡਸ ਐਂਡ ਟੈਕਨੀਸ਼ੀਅਨਸ ਤੇ ਜਾਂ ਫਾਈਵ ਈਅਰ ਵਰਕ ਐਕਸਪੀਰੀਅੰਸ, ਉਹਦੇ ਅੰਡਰ ਜਿਹੜਾ ਹੈ ਐਲੀਜੀਬਿਲਿਟੀ ਟ੍ਰੇਡਸ ਤੇ ਟੈਕਨੀਸ਼ੀਅਨਸ ਦੇ ਵਿੱਚ ਜਾਂ ਤੁਸੀਂ ਆਉਂਦੇ ਹੋ ਜਾਂ ਤੁਸੀਂ ਫਾਈਵ ਈਅਰ ਵਰਕ ਐਕਸਪੀਰੀਅੰਸ ਦੇ ਵਿੱਚ ਆਉਂਦੇ ਹੋ।
ਹੂੰ ਹੂੰ ਜੀ।
ਇਹਨਾਂ ਦੋਨਾਂ ਕੇਸਿਸ ਦੇ ਵਿੱਚ ਹੀ ਤੁਹਾਡੀ ਰੈਜ਼ੀਡੈਂਸੀ ਅੱਗੇ ਹੋ ਸਕਦੀ ਹੈ,
ਹੂੰ
ਇਨ ਕੇਸ ਤੁਹਾਡੇ ਕੋਲ ਕੁਆਲੀਫਿਕੇਸ਼ਨ ਨਹੀਂ ਹੈਗੀ, ਬੈਚਲਰ ਦੀ ਕੁਆਲੀਫਿਕੇਸ਼ਨ ਨਹੀਂ ਹੈਗੀ, ਫਿਰ ਸਿਰਫ ਆਪਸ਼ਨਸ ਰਹਿ ਜਾਂਦੀਆਂ ਟ੍ਰੇਡਸ ਤੇ ਟੈਕਨੀਸ਼ੀਅਨਸ ਤੇ ਫਾਈਵ ਈਅਰ ਵਰਕ ਐਕਸਪੀਰੀਅੰਸ, ਜਿਹੜਾ ਕਿ ਅਗਸਤ 'ਚ ਅਨਾਉਂਸ ਹੋਏਗਾ।
ਹੂੰ ਜੀ ਜੀ ਜੀ।
ਪਰ ਪਰ ਇਹ ਆਕੂਪੇਸ਼ਨਸ ਵੀ ਉਹਦੇ 'ਚ ਆਉਣਗੀਆਂ।
ਹੂੰ
ਪਰ ਅਗੇਨ ਲਿਮਿਟੇਸ਼ਨ ਇਹ ਰਹਿ ਜਾਂਦੀ ਹੈ ਕਿ ਜੇ ਤੁਹਾਡੇ ਕੋਲ ਬੈਚਲਰ ਕੁਆਲੀਫਿਕੇਸ਼ਨ ਨਹੀਂ ਹੈਗੀ ਜਾਂ ਤੁਸੀਂ ਬਾਕੀ ਟ੍ਰੇਡ ਟੈਕਨੀਸ਼ੀਅਨ ਜਾਂ five year experience under eligible ਨਹੀਂ ਹੁੰਦੇ, ਫਿਰ ਫਾਇਦਾ ਨਹੀਂ ਹੋਏਗਾ।
ਹੂੰ ਜੀ। ਅੱਛਾ, ਰੈਜ਼ੀਡੈਂਸੀ ਦੀ ਆਪਾਂ ਗੱਲ ਕੀਤੀ, ਕੁਝ ਨਵੇਂ ਅਨਾਉਂਸਮੈਂਟਸ ਨਵੇਂ ਸਾਲ ਦੇ ਵਿੱਚ ਆਉਣ ਦੇ ਆਸਾਰ ਹੈਗੇ ਨੇ?
ਆ, ਹਾਂਜੀ, ਅਗਸਤ ਦੇ ਵਿੱਚ ਜਿਵੇਂ ਉਹਨਾਂ ਨੇ ਜੋ ਅਨਾਉਂਸ ਕੀਤਾ, ਜਿਵੇਂ ਕਈ ਐਪਲੀਕੈਂਟਸ ਨੂੰ ਅਨਸਰਟਨਟੀ ਹੈ, ਹੁਣ ਇੰਨਾ ਜ਼ਿਆਦਾ ਗਵਰਨਮੈਂਟ ਬੈਕ ਟਰੈਕ ਨਹੀਂ ਕਰ ਸਕਦੀ ਕਿ ਬਿਲਕੁਲ ਹੀ ਕਹਿ ਕੇ ਹਾਂਜੀ, ਪਹਿਲੇ ਟ੍ਰੇਡ ਟੈਕਨੀਸ਼ੀਅਨ ਦਾ ਅਨਾਉਂਸ ਕੀਤਾ ਕਿ ਜੇ ਤੁਹਾਡੇ ਕੋਲ ਚਾਰ ਸਾਲ ਦਾ ਐਕਸਪੀਰੀਅੰਸ, ਉਹਦੇ 'ਚ ਅਠਾਰਾਂ ਮਹੀਨੇ ਦਾ New Zealand ਦਾ ਐਕਸਪੀਰੀਅੰਸ ਹੈ ਮੀਡੀਅਨ ਵੇਜ 'ਤੇ, ਤੁਸੀਂ ਐਲੀਜੀਬਲ ਹੋ ਸਕਦੇ ਹੋ।
ਹੂੰ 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 ਜੀ।
ਜੇ ਤੁਹਾਡੇ ਕੋਲ ਪੰਜ ਸਾਲ ਦਾ ਸਕਿਲਡ ਵਰਕ ਐਕਸਪੀਰੀਅੰਸ ਹੈ, ਉਹਦੇ 'ਚੋਂ ਦੋ ਸਾਲ ਦਾ New Zealand ਦੇ ਵਿੱਚ ਹੈਗਾ ਇੱਕ ਪੁਆਇੰਟ ਇੱਕ ਟਾਈਮਸ ਮੀਡੀਅਨ ਵੇਜ 'ਤੇ, ਤੇ ਤੁਸੀਂ ਐਲੀਜੀਬਲ ਹੋ ਸਕਦੇ ਹੋ।
ਹੂੰ
ਉਸ ਤੋਂ ਬਾਅਦ ਜਿਹੜੇ ਮਾਸਟਰਸ ਦੀ ਕਹੀ ਉਹਨਾਂ ਨੇ ਕਿ ਤੁਹਾਨੂੰ ਸਿਰਫ ਜੋਬ ਆਫਰ ਚਾਹੀਦੀ ਮਾਸਟਰਸ ਤੋਂ ਬਾਅਦ।
ਹੂੰ
ਉਸ ਤੋਂ ਬਾਅਦ ਬੈਚਲਰ ਜੇ ਤੁਹਾਡੇ ਕੋਲ New Zealand ਦੀ ਹੈ ਜਾਂ ਪੋਸਟ ਗ੍ਰੈਜੂਏਟ ਹੈ, ਸਿਰਫ ਇੱਕ ਸਾਲ ਦਾ ਵਰਕ ਐਕਸਪੀਰੀਅੰਸ ਚਾਹੀਦਾ ਹੈ।
ਹੂੰ ਜੀ ਜੀ
ਆ ਸੋ ਜਿਹੜੀਆਂ New Zealand ਕੁਆਲੀਫਿਕੇਸ਼ਨਸ ਹੈ, ਇਹਨਾਂ ਨੂੰ ਉਹ ਪ੍ਰੈਫਰੈਂਸ ਹੁਣ ਜਿਵੇਂ ਪਹਿਲੇ ਹੁੰਦਾ ਸੀ ਬਹੁਤ ਸਾਲ ਪਹਿਲੇ ਐਸਐਮਸੀ ਦੇ ਵਿੱਚ ਕਿ New Zealand ਕੁਆਲੀਫਿਕੇਸ਼ਨ ਦੇ ਐਕਸਟਰਾ ਪੁਆਇੰਟ ਮਿਲਦੇ ਸੀ, ਇੱਦਾਂ ਹੀ ਹੁਣ ਇਹ ਹੋ ਜਾਏਗਾ।
ਜੀ। ਹੂੰ
ਸੋ ਗਵਰਨਮੈਂਟ ਇੰਨਾ ਮਤਲਬ ਥੋੜ੍ਹੀ ਬਹੁਤ ਆਫ ਕੋਰਸ ਪਾਲਿਸੀ ਡਿਟੇਲਸ ਤੇ ਆਉਣੀਆਂ ਨੇ, ਪਰ ਗਵਰਨਮੈਂਟ ਬੈਕ ਟਰੈਕ ਇੱਦਾਂ ਨਹੀਂ ਕਰ ਸਕਦੀ ਨਾ ਹੁਣ ਕਿ ਇੰਨੀਆਂ ਡਿਟੇਲਸ ਅਨਾਉਂਸ ਕਰਕੇ।
ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਅਗਸਤ ਦੇ ਵਿੱਚ ਜਿਹੜੇ ਹੈਗੇ ਆ, ਉਹ ਕਾਫੀ ਲੋਕ ਜਿਹੜੇ ਆ, ਉਹ ਸਪੈਸ਼ਲੀ ਜਿਨ੍ਹਾਂ ਨੇ ਮਾਸਟਰਸ ਕੀਤੀ ਹੈ, ਜੋਬ ਆਫਰ ਦੇ ਬੇਸ 'ਤੇ ਹੀ ਐਲੀਜੀਬਲ ਹੋ ਜਾਣਗੇ।
ਹੂੰ ਹੂੰ ਅ, ਤੇ ਰੈਜ਼ੀਡੈਂਸੀ ਦੀ ਆਪਾਂ ਗੱਲ ਕਰ ਲਈ ਆ। New Zealand ਦੇ ਵਿੱਚ ਇਸ ਸਮੇਂ ਬਹੁਤ ਸਾਰੇ ਜਿਹੜੇ ਐਕ੍ਰੈਡਿਟਡ ਵਰਕ ਵੀਜ਼ਾ ਤੇ ਕੰਮ ਕਰ ਰਹੇ ਨੇ, ਉਹਨਾਂ ਦੇ ਵੀਜ਼ੇ ਖਤਮ ਹੋਣ ਵਾਲੇ ਨੇ।
ਹਾਂਜੀ ਹਾਂਜੀ।
ਉਹਨਾਂ ਦੇ ਲਈ ਕੀ ਆਪਸ਼ਨਸ ਹੈਗੀਆਂ ਨੇ ਅੱਗੇ?
ਉਹਦੇ 'ਚ ਆਫ ਕੋਰਸ ਆਪਸ਼ਨ ਤੇ ਉਹੀ ਰਹਿ ਜਾਂਦੀ ਹੈ। ਅਗੇਨ ਇੱਥੇ ਬੈਠ ਕੇ ਇੱਦਾਂ ਕਹਿਣਾ ਕਿ ਜੋਬ ਲੱਭੋ ਹਾਇਰ ਸਕਿੱਲ ਦੇ ਵਿੱਚ ਜਾਂ ਇੱਦਾਂ ਕਰੋ ਜਾਂ ਉੱਦਾਂ ਕਰੋ, ਸੌਖਾ ਹੁੰਦਾ, ਬਟ ਜਿਹੜੀ ਜਿੰਨਾ ਜਿਹੜੀ ਸਿਚੁਏਸ਼ਨ 'ਚ ਜਿਹੜਾ ਬੰਦਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਨਾ।
ਹੂੰ ਜੀ। ਹੂੰ ਬਿਲਕੁਲ।
ਆ ਬਟ ਜੋ at the end of the day policy ਇਹ ਹੈ ਕਿ ਤੁਹਾਨੂੰ ਹਾਇਰ ਸਕਿੱਲ ਦੇ ਵਿੱਚ ਜੋਬ ਆਫਰ ਚਾਹੀਦੀ ਹੈ,
ਹੂੰ
ਜਿਹੜਾ ਹੈ ਤਿੰਨ ਸਾਲ ਤੋਂ ਪੰਜ ਸਾਲ ਦੀ ਡਿਊਰੇਸ਼ਨ ਵਧਾਉਣ ਵਾਸਤੇ ਹਾਇਰ ਸਕਿੱਲ ਦੇ ਵਿੱਚ ਜੋਬ ਆਫਰ ਚਾਹੀਦੀ ਹੈ।
ਹੂੰ ਜੀ।
ਉਸ ਕੇਸ 'ਚ ਕਈ ਲੋਕਾਂ ਨੂੰ ਅਪ ਸਕਿੱਲ ਵੀ ਕਰਨਾ ਪਏਗਾ ਕਿ ਜਿਵੇਂ ਹਾਇਰ ਲੈਵਲ ਦੀ ਕੁਆਲੀਫਿਕੇਸ਼ਨ ਉਹ ਓਬਟੇਨ ਕਰ ਲੈਣ।
ਹੂੰ ਜੀ।
ਪਰ ਲੋਅਰ ਸਕਿੱਲ ਦੇ ਵਿੱਚ ਜਿਹੜਾ ਹੈ ਉਹ ਅੱਗੇ ਪੋਸੀਬਿਲਿਟੀ ਜਿਹੜੀ ਹੈ ਉਹ ਨਹੀਂ ਹੋ ਸਕਦੀ ਅਨਲੈਸ ਕਿ ਤੁਹਾਡਾ ਵੀਜ਼ਾ ਜਿਹੜਾ ਹੈ ਉਹ ਇੱਕੀ ਜੂਨ ਤੇਈ ਅਤੇ ਛੇ ਅਪ੍ਰੈਲ ਟਵੰਟੀ ਟਵੰਟੀ ਫੋਰ ਉਹਦੇ ਵਿੱਚ ਲੱਗਾ ਹੋਏ ਤੇ ਅਤੇ ਅਦਰਵਾਈਜ਼ ਲੋਅਰ ਸਕਿੱਲ ਦੇ ਵਿੱਚ ਸਿਰਫ ਮੈਕਸੀਮਮ ਕੰਟੀਨਿਊ ਸਟੇ ਤਿੰਨ ਸਾਲ ਦਾ ਹੀ ਹੈਗਾ ਹੈ।
ਹੂੰ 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 ਸੋ ਇਸ ਦੇ ਇਸ ਨੂੰ ਵਧਾਉਣ ਦੇ ਲਈ ਤੁਹਾਨੂੰ ਜਿਹੜੇ ਸਕਿੱਲਸ ਆਪਣੇ ਉਹ ਤੁਸੀਂ ਕੁਆਲੀਫਿਕੇਸ਼ਨ ਅੱਗੇ ਲੈ ਸਕਦੇ ਆ, ਜਾਂ ਫਿਰ ਤੁਹਾਡੀ ਕੰਪਨੀ ਜੇ ਐਗਰੀ ਕਰਦੀ ਹੈ ਤੁਹਾਨੂੰ ਹਾਇਰ ਸਕਿੱਲ ਦੇ ਵਿੱਚ ਕਰਨ ਦੇ ਲਈ, ਤਾਂ ਉਹ ਪ੍ਰੋਬਬਲੀ ਪੋਸੀਬਲ ਹੈਗਾ ਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਕਈ ਵਾਰੀ ਕੀ ਹੁੰਦਾ ਕਿ ਲੋਕੀ ਵੇਟ ਕਰ ਰਹੇ ਹੁੰਦੇ ਆ ਕਿ ਆਪਣਾ ਵੀਜ਼ਾ ਅਪਲਾਈ ਕਰਨ ਦੇ ਲਈ, ਤੇ ਉਹਨਾਂ ਦਾ ਪਹਿਲਾ ਵੀਜ਼ਾ ਐਕਸਪਾਇਰ ਹੋ ਜਾਂਦਾ ਤੇ ਉਹ ਦੂਜਾ ਵੀਜ਼ਾ ਅਪਲਾਈ ਕਰਨ ਦੇ ਵਿੱਚ ਗੈਪ ਆ ਜਾਂਦਾ ਆ।
ਹਾਂਜੀ।
ਉਹ ਉਹਨਾਂ ਦੇ ਲਈ ਕੀ ਸਲਾਹ ਦੇਣਾ ਚਾਹੋਗੇ ਤੁਸੀਂ?
ਹਾਂਜੀ, ਜਿਹੜਾ ਆਫ ਕੋਰਸ ਜਿਹੜਾ ਵੀਜ਼ਾ ਐਕਸਪਾਇਰ ਹੋ ਕੇ, ਮਤਲਬ ਆਫ ਕੋਰਸ ਵੀਜ਼ਾ ਤੇ ਉਹਨਾਂ ਨੂੰ ਹਰ ਟਾਈਮ ਵੈਲਿਡ ਰੱਖਣਾ ਹੀ ਪੈਂਦਾ ਹੈ, ਵੀਜ਼ਾ ਐਕਸਪਾਇਰ ਹੋਣ ਤੋਂ ਪਹਿਲੇ ਪਾਉਣਾ ਪੈਂਦਾ, ਪਰ ਜੇ ਤੁਹਾਡਾ ਵੀਜ਼ਾ ਐਕਸਪਾਇਰ ਹੋ ਗਿਆ, ਤੁਸੀਂ ਅਨਲੌਫੁਲ ਹੋ, ਫਿਰ ਸੈਕਸ਼ਨ ਇਕਸਠ ਦੇ ਅੰਡਰ ਆਪਸ਼ਨ ਹੁੰਦੀ ਹੈ।
ਹੂੰ ਜੀ ਜੀ ਹੂੰ ਜੀ ਜੀ
ਪਰ ਜੇ ਤੁਹਾਡੀ ਇੱਕ ਜੌਬ ਚਲੀ ਗਈ ਹੈ ਤੇ ਦੂਜੀ ਜੌਬ ਅਜੇ ਤੁਸੀਂ ਲੱਭ ਰਹੇ ਹੋ ਤੇ ਜਾਂ ਜੁਆਇਨਿੰਗ ਡੇਟ 'ਚ ਗੈਪ ਹੋ ਜਾਂਦਾ ਹੈ, ਉਹ ਉਸ ਕੇਸ ਦੇ ਵਿੱਚ ਉਹਨਾਂ ਨੂੰ ਇਮੀਗ੍ਰੇਸ਼ਨ ਨੂੰ ਇਨਫੋਰਮਡ ਰੱਖਣਾ ਚਾਹੀਦਾ ਹੈ।
ਹੂੰ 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 ਹੂੰ
ਇਮੀਗ੍ਰੇਸ਼ਨ ਕੋਲ ਪਹਿਲੀ ਗੱਲ ਤੇ ਇੰਨੇ ਰਿਸੋਰਸਿਸ ਹੁੰਦੇ ਨਹੀਂ ਕਿ ਉਹ ਜਿਨ੍ਹਾਂ ਦੀ ਵੀ ਜੌਬ ਜਾਏ, ਉਹਨਾਂ ਦੇ ਹਰ ਇੱਕ ਦੇ ਪਿੱਛੇ ਪੈ ਕੇ ਉਹਨਾਂ ਉਹਨਾਂ ਨੂੰ ਫੋਲੋ ਅਪ ਕਰਨ ਕੰਪਲਾਈਂਸ ਵਾਲੇ।
ਹੂੰ ਬਿਲਕੁਲ ਬਿਲਕੁਲ
ਪਰ ਜਦੋਂ ਫਿਰ ਉਹਨਾਂ ਦੀ ਚੀਜ਼ ਨੋਟਿਸ 'ਚ ਆਉਂਦੀ ਹੈ, ਉਹ ਨੋਟਿਸ 'ਚ ਆ ਸਕਦੀ ਹੈ ਇੱਕ ਜਾਂ ਕੰਪਨੀ ਲਿਕੁਇਡੇਟ ਹੋਈ ਹੋਏ, ਕੰਪਨੀ ਕਲੋਜ਼ ਹੋਈ ਹੋਏ, ਉਹ ਪਬਲਿਕ ਰਿਕਾਰਡ ਹੁੰਦਾ ਹੈ, ਇੰਪਲੋਇਰ ਨੋਟੀਫਾਈ ਕਰੇ ਜਾਂ ਕੋਈ ਤੁਹਾਡੀ ਕੰਪਲੇਂਟ ਕਰੇ, ਕੋਈ ਵੀ ਕਿਸੇ ਵੇਲੇ ਇੱਧਰੋਂ ਉੱਧਰੋਂ ਜਾਣ ਪਛਾਣ ਦੇ ਲੋਕ ਹੀ ਕਰ ਦਿੰਦੇ ਕੰਪਲੇਂਟ।
ਜੀ ਹੂੰ ਹੂੰ ਜੀ ਹੂੰ ਹੂੰ ਹੂੰ
ਉਹਨਾਂ ਕੇਸਿਸ ਦੇ ਵਿੱਚ ਫਿਰ ਜਦੋਂ ਕੰਪਲਾਈਂਸ ਕੋਲ ਟਾਈਮ ਹੁੰਦਾ ਹੈ, ਟਾਈਮ ਐਂਡ ਰਿਸੋਰਸਿਸ ਹੁੰਦੇ ਆ, ਉਹ ਫਿਰ ਇੱਦਾਂ ਨਹੀਂ ਕਹਿੰਦੇ ਕਿ ਤੁਸੀਂ ਜੋਬ ਲੱਭੋ ਜਾਂ ਸਾਨੂੰ ਦੱਸੋ।
ਜੀ ਬਿਲਕੁਲ
ਉਹ ਫਿਰ ਇੱਦਾਂ ਹੀ ਕਹਿੰਦੇ, ਤੁਹਾਡੇ ਕੋਲ ਇਹ ਡੇਟ ਹੈਗੀ ਹੈ, ਇੰਨੀ ਡੇਟ ਤੱਕ ਟਿਕਟ ਦਿਓ ਅਤੇ ਇੰਨੀ ਡੇਟ ਤੋਂ ਪਹਿਲੇ ਡਿਪਾਰਚਰ ਹੋਣਾ ਚਾਹੀਦਾ ਤੁਹਾਡੀ ਟਿਕਟ ਦਾ।
ਹੂੰ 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 ਜੀ
ਉਸ ਕੇਸ 'ਚ ਫਿਰ ਬਹੁਤ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਉਹ ਫਿਰ ਜੇ ਆਪਾਂ ਕਹੀਏ ਜਾਂ ਐਪਲੀਕੈਂਟ ਕਹਿਣ ਕਿ ਅਸੀਂ ਹੁਣ ਕਰ ਦਿੰਦੇ ਹਾਂ, ਉਹ ਬੜਾ ਮੁਸ਼ਕਿਲ ਨਾਲ ਨੈਗੋਸ਼ੀਏਟ ਹੁੰਦਾ ਹੈ।
ਹੂੰ ਜੀ ਜੀ
ਸੋ ਇਮੀਗ੍ਰੇਸ਼ਨ ਨੂੰ ਇਨਫੋਰਮਡ ਰੱਖੋ ਤੁਸੀਂ, ਇਹ ਬੈਸਟ ਹੈ।
ਹੂੰ
ਉਸ ਕੇਸ ਦੇ ਵਿੱਚ ਇਮੀਗ੍ਰੇਸ਼ਨ ਨੂੰ ਜੇ ਉੱਧਰੋਂ ਇੱਧਰੋਂ ਉੱਧਰੋਂ ਨੋਟੀਫਾਈ ਵੀ ਹੁੰਦਾ ਹੈ ਤੇ ਉਹ ਤੁਹਾਡੀ ਫੇਵਰ 'ਚ ਹਮੇਸ਼ਾ ਗੱਲ ਵਰਕ ਕਰਦੀ ਹੈ।
ਬਿਲਕੁਲ ਬਿਲਕੁਲ। ਸੋ ਤੁਹਾਡਾ ਜੇ ਜਿੱਦਾਂ ਕਈਆਂ ਦੇ ਜਿਨ੍ਹਾਂ ਦੇ ਕੰਪਨੀਆਂ ਦੇ ਬੇਸ ਦੇ ਉੱਤੇ ਲਗਾਏ ਹੋਏ ਆ ਵੀਜ਼ੇ, ਕੰਪਨੀ ਕੰਮ ਤੋਂ ਕੱਢ ਦਿੰਦੀ ਆ ਜਾਂ ਕੁਛ ਵੀ ਆ, ਉਹ ਨੋਟੀਫਾਈ ਕਰਨਾ ਜ਼ਰੂਰੀ ਹੈ ਇਮੀਗ੍ਰੇਸ਼ਨ ਨੂੰ, ਰਾਈਟ?
ਹਾਂਜੀ ਹਾਂਜੀ, ਨੋਟੀਫਾਈ ਕਰਨਾ ਚਾਹੀਦਾ ਹੈ, ਕਿਉਂਕਿ ਉਹ ਤੁਹਾਡੀ ਅਗਲੇ ਵੀਜ਼ਾ ਦੇ ਵਿੱਚ ਤੁਹਾਡੀ ਤੁਹਾਡੀ ਫੇਵਰ 'ਚ ਵਰਕ ਕਰੇਗਾ।
ਹੂੰ ਬਿਲਕੁਲ। ਤੇ Sukhpreet, ਨਵੰਬਰ ਦਸੰਬਰ ਦਾ ਮਹੀਨਾ ਵਿਆਹਾਂ ਦਾ ਮਹੀਨਾ ਆ, ਤੇ ਕਲਚਰਲੀ ਅਰੇਂਜ ਮੈਰਿਜਸ, ਇਹ ਵੀਜ਼ੇ, ਇਹਦੇ ਬਾਰੇ ਜ਼ਰੂਰ ਚਾਨਣ ਜ਼ਰੂਰ ਪਾਓ ਜੀ।
ਹਾਂਜੀ ਜੀ, ਹਾਂਜੀ। ਆਮ ਸੀ ਕਲਚਰਲੀ ਅਰੇਂਜ ਮੈਰਿਜ ਵੀਜ਼ੇ ਜਿਹੜੇ ਆ, ਜਦੋਂ ਇੰਟਰੋਡਿਊਸ ਹੋਏ ਸੀਗੇ, ਉਹ ਹੁਣ ਵੀ ਜਾਂ ਜਦੋਂ ਇੰਟਰੋਡਿਊਸ ਹੋਏ ਸੀ, ਉਹ ਹੋਏ ਸੀਗੇ ਆਪਣੇ India ਵਰਗੀਆਂ ਕੰਟਰੀਜ਼ ਵਾਸਤੇ ਇੰਟੈਂਡਡ ਨਹੀਂ ਹੈਗੇ।
ਹੂੰ
ਉਹ ਹੈਗੇ ਆ ਕਿ ਜਿਵੇਂ ਰਿਸ਼ਤੇ ਹੁੰਦੇ ਆ ਕਲਚਰਲੀ ਰੈਕੋਗਨਾਈਜ਼ਡ ਵੇ ਦੇ ਨਾਲ, ਉਹਦੇ 'ਚ ਵੱਡੇ ਹੀ ਕਰਦੇ ਆ ਸਾਰੀ ਗੱਲਬਾਤ, ਕੁੜੀ ਮੁੰਡਾ ਇੱਕ ਦੂਜੇ ਨੂੰ ਦੇਖਦੇ ਵੀ ਨਹੀਂ, ਫੋਟੋ ਵੀ ਨਹੀਂ ਦਿਖਾਉਂਦੇ, ਪ੍ਰੋਪਰ ਰਿਲੀਜੀਅਸ ਟਾਈਪ ਦੀਆਂ ਸੈਰੇਮਨੀਜ਼ ਹੁੰਦੀਆਂ ਨੇ ਅਤੇ ਉਹਦੇ 'ਚ ਸਾਰੇ ਰਿਕਾਰਡ ਰੱਖਣੇ ਪੈਂਦੇ ਆ।
ਹੂੰ ਜੀ ਜੀ ਹੂੰ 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 ਹੂੰ
ਜੇ ਪੇਰੈਂਟਸ ਨੇ ਮੈਰਿਜ ਕਰਵਾਈ ਹੈ, ਉਹ ਆਪਾਂ ਅਰੇਂਜਡ ਮੈਰਿਜ ਕਹਿ ਸਕਦੇ ਹਾਂ ਫਰੋਮ ਕਿ ਆਪਾਂ ਜਿੱਦਾਂ ਗੱਲ ਕਰਦੇ ਆਮ ਤੌਰ 'ਤੇ, ਪਰ ਇਮੀਗ੍ਰੇਸ਼ਨ ਪੁਆਇੰਟ ਆਫ View ਦੇ ਇਮੀਗ੍ਰੇਸ਼ਨ ਪੁਆਇੰਟ ਆਫ View ਤੋਂ ਬਹੁਤ ਹੀ ਘੱਟ ਮੈਰਿਜਿਸ ਹੈਗੀਆਂ ਜਿਹੜੀਆਂ ਕਲਚਰਲੀ ਅਰੇਂਜ ਦਾ ਕ੍ਰਾਈਟੀਰੀਆ ਮੀਟ ਕਰਦੀਆਂ ਨੇ ਇੰਡੀਅਨ ਮੈਰਿਜਿਸ।
ਜੀ ਹੂੰ ਜੀ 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 ਹੂੰ ਹੂੰ
ਉਹਦੇ 'ਚ ਨਾ ਕੁੜੀ ਮੁੰਡਾ ਇੱਕ ਦੂਜੇ ਨੂੰ ਦੇਖਦੇ ਨੇ, ਨਾ ਵਿਆਹ ਤੋਂ ਪਹਿਲੇ ਗੱਲ ਕਰਦੇ ਨੇ।
ਹੂੰ ਜੀ।
ਵੱਡੇ ਹੀ ਵਿਆਹ ਔਰਗਨਾਈਜ਼ ਕਰਦੇ ਨੇ, ਵੱਡੇ ਹੀ ਦੱਸ ਦਿੰਦੇ ਨੇ ਵੀ ਹਾਂ, ਇੰਨੀ ਨੂੰ ਵਿਆਹ ਹੈ।
ਹੂੰ ਹੂੰ ਜੀ।
ਸੋ ਜੇ ਤੁਸੀਂ ਮੈਰਿਜ ਕਰਵਾ ਰਹੇ ਹੋ ਤੇ ਉਹਦੇ 'ਚ ਤੁਸੀਂ, ਸਾਡੇ ਕੋਲ ਐਪਲੀਕੈਂਟਸ ਨੇ ਜਿਹੜੇ ਚਾਰ ਚਾਰ ਦਿਨ ਵੀ ਵਿਆਹ ਤੋਂ ਬਾਅਦ ਰਹਿ ਕੇ ਆਏ ਨੇ ਇਕੱਠੇ, ਸਿਰਫ ਚਾਰ ਚਾਰ ਦਿਨ, ਉਹਨਾਂ ਦੇ ਵੀ ਵੀਜ਼ੇ ਜਿਹੜੇ ਉਹ ਕਰਵਾ ਦਈਦੇ ਆ, ਪਰ ਉਹ ਜਨਰਲ ਵਿਜ਼ਿਟਰ ਵੀਜ਼ਾ ਦੇ ਅੰਡਰ ਜਾਂ ਪਾਰਟਨਰਸ਼ਿਪ ਦੇ ਅੰਡਰ ਲੱਗਦੇ ਨੇ।
ਹੂੰ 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 ਹੂੰ
ਕਲਚਰਲੀ ਅਰੇਂਜ, ਜਿਹੜਾ ਕੰਮ ਸੌਖੇ ਤਰੀਕੇ ਨਾਲ ਹੋਣਾ, ਉਹਨੂੰ ਬਿਨਾਂ ਵਜ੍ਹਾ ਕੰਪਲਿਕੇਟਿਡ ਕਿਉਂ ਕਰਨਾ ਨਾ?
ਬਿਲਕੁਲ ਬਿਲਕੁਲ।
ਸੋ ਕਲਚਰਲੀ ਅਰੇਂਜ ਵੀਜ਼ੇ ਜਿਹੜੇ ਆ, ਉਹ ਸਪੈਸ਼ਲੀ Punjab ਜਾਂ India, ਇਹੋ ਇਹਨਾਂ ਦੇ ਕਲਚਰਲ ਟ੍ਰੈਡੀਸ਼ਨਸ ਦੇ ਬੇਸ 'ਤੇ ਨਹੀਂ ਸੀ ਇੰਟਰੋਡਿਊਸ ਹੋਇਆ।
ਹੂੰ ਹੂੰ ਜੀ।
ਸੋ ਅਵੋਇਡ ਕਰੋ ਉਹ ਵਾਲਾ ਵੀਜ਼ਾ।
ਬਿਲਕੁਲ, ਅ, ਬੜੇ ਸਾਰੇ ਲੋਕੀ ਚੂਜ਼ ਕਰ ਲੈਂਦੇ ਆ ਜਾਂ ਕੋਈ ਵੈਸੇ ਸਲਾਹ ਦੇ ਦੇ ਦਿੰਦਾ ਹੈ ਨਾ, ਹਵਾ ਚੋਂ ਹੀ ਕੋਈ ਸਲਾਹ ਦੇ ਦਿੰਦਾ ਆ ਕਿ ਆਹ ਵਾਲਾ ਵੀਜ਼ਾ ਚੂਜ਼ ਕਰ ਸਕਦੇ ਆ ਕਲਚਰਲੀ ਅਰੇਂਜ।
ਹਾਂਜੀ। ਹਾਂਜੀ। ਹਾਂਜੀ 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 ਹਾਂਜੀ
ਇਹ ਬੇਸਿਕਲੀ ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕੋਈ ਦੇਖਦਾ ਨਹੀਂ ਇੱਕ ਦੂਜੇ ਨੂੰ, ਮੁੰਡਾ ਕੁੜੀ, ਵਿਆਹ ਉਹਨਾਂ ਦੇ ਕਰ ਦਿੱਤੇ ਜਾਂਦੇ ਨੇ।
ਹਾਂਜੀ
ਅ, ਬਹੁਤ ਸਾਰੀ ਕੰਟਰੀਜ਼ ਦੇ ਵਿੱਚ ਹਜੇ ਵੀ ਇੱਦਾਂ ਦਾ ਕੁਝ ਹੁੰਦਾ ਹੈ ਤੇ ਉਸ ਬੇਸ ਦੇ ਉੱਤੇ ਉਹਨਾਂ ਦੇ ਲਈ ਇਹ ਜਿਹੜਾ ਵੀਜ਼ਾ ਅਨਾਉਂਸ ਕੀਤਾ ਗਿਆ ਸੀ। ਤੇ ਹੁਣ because you know ਇੰਨੀ ਡਿਵੈਲਪਮੈਂਟ ਹੋ ਚੁੱਕੀ ਆ, ਸੋਸ਼ਲ ਮੀਡੀਆ ਆ ਚੁੱਕਿਆ, ਈਵਨ ਦੋ ਤੁਹਾਡੀ ਅਰੇਂਜ ਮੈਰਿਜ ਆ, ਫਿਰ ਵੀ ਕੁੜੀ ਮੁੰਡੇ ਦੀਆਂ ਗੱਲਾਂ ਹੁੰਦੀਆਂ ਆ, ਤੁਸੀਂ ਫਿਰ ਵੀ ਨਾਲ ਰਹਿੰਦੇ ਆ।
ਹਾਂਜੀ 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 ਹਾਂਜੀ
ਐਂਡ ਇਹ ਵੀਜ਼ਾ ਚੂਜ਼ ਕਰਨਾ is a wrong ਵੇ। ਜੇ ਤੁਸੀਂ ਆਪਣੇ ਪਾਰਟਨਰ ਨੂੰ ਜਾਂ ਤੁਹਾਡਾ ਹੁਣੇ ਵਿਆਹ ਹੋਇਆ ਜਾਂ ਹੋਣਾ ਆ ਤੇ ਤੁਸੀਂ ਸੋਚਦੇ ਕਿ ਮਹੀਨੇ ਬਾਅਦ ਅਸੀਂ ਅਪਲਾਈ ਕਰ ਦਈਏ, ਤੇ ਇਹ ਰੋਂਗ ਵੇ ਹੈਗਾ।
ਹਾਂਜੀ ਹਾਂਜੀ
ਸੋ ਤੁਸੀਂ ਨਾਰਮਲ ਵਿਜ਼ਿਟਰ ਵੀਜ਼ਾ ਜਾਂ ਪਾਰਟਨਰਸ਼ਿਪ ਵੀਜ਼ਾ ਅਪਲਾਈ ਕਰ ਸਕਦੇ ਹੋ।
ਹਾਂਜੀ।
ਅੱਛਾ Sukhpreet, ਜਾਣ ਤੋਂ ਪਹਿਲਾਂ ਕੋਈ ਹੋਰ ਖਾਸ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੋਗੇ?
ਆ ਹਾਂਜੀ, ਜੇ of course if you need any help, any advice visa extension ਦੇ ਵਿੱਚ ਜਾਂ ਜੋਬ ਚੈੱਕ ਦੇ ਵਿੱਚ, please feel free to contact us.
ਜੀ। ਜੀ।
ਸੋ ਹੋਪਫੁਲੀ ਕਿ ਨਵਾਂ ਸਾਲ ਜਿਹੜਾ ਹੈ ਅਮ, ਅੱਛਾ ਆਏ ਸਾਰਿਆਂ ਵਾਸਤੇ।
ਬਿਲਕੁਲ ਬਿਲਕੁਲ ਜੀ।
ਸੋ ਕੋਈ ਵੀ ਹੈਲਪ ਹੋਏ, ਪਲੀਜ਼ do contact us.
ਜੀ। ਬਿਲਕੁਲ।
ਹਾਂਜੀ।
Sukhpreet Zenith Immigration ਤੋਂ ਤੁਸੀਂ ਕਿਸੇ ਵੀ ਵੀਜ਼ੇ ਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਭਾਵੇਂ ਵਿਜ਼ਿਟਰ ਵੀਜ਼ਾ, ਰੈਜ਼ੀਡੈਂਸੀ ਜਾਂ ਵਰਕ ਵੀਜ਼ਾ, ਸਟੂਡੈਂਟ ਵੀਜ਼ਾ, ਹਰ ਇੱਕ ਕਿਸੇ ਵੀ ਕੰਪਲਿਕੇਟਡ ਮੈਟਰ ਦੇ ਬਾਰੇ ਵੀ ਤੁਸੀਂ ਜ- ਜੇਕਰ ਗੱਲ ਕਰਨਾ ਚਾਹੁੰਦੇ ਹੋ ਤਾਂ Sukhpreet ਜੀ ਦੇ ਨੰਬਰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਦੇ ਦੇਵਾਂਗੇ ਤੇ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ। India ਤੋਂ ਭਾਵੇਂ ਤੁਸੀਂ ਵੀਜ਼ਾ ਲਗਵਾਉਣਾ ਹੈ ਜਾਂ ਫਿਰ ਇੱਥੋਂ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ, ਸੋ ਮੇਕ ਸ਼ੋਰ ਕਿ ਤੁਸੀਂ ਉਹਨਾਂ ਨੂੰ ਕੰਟੈਕਟ ਕਰੋ। Thank you so much, Sukhpreet, for coming and ਮਿਲਦੇ ਹਾਂ ਜੀ ਇੱਕ ਵਾਰ ਫਿਰ ਨਵੀਂ ਵੀਡੀਓ ਦੇ ਨਾਲ।
Thank you ਜੀ, thank you. ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।